ਜੀ, ਮੈਂ ਪ੍ਰੋਫੈਸਰ ਆਕਾਸ਼ਦੀਪ, ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਿਭਾਗੀ ਪ੍ਰੀਖਿਆਵਾਂ ਦੇ ਤਹਿਤ ਲਏ ਜਾਣ ਵਾਲੇ ਵੱਖ-ਵੱਖ ਪੇਪਰਾਂ ਦੇ ਲਈ ਪੰਜਾਬੀ ਦੇ ਆਪਾਂ ਮਹੱਤਵਪੂਰਨ ਪ੍ਰਸ਼ਨ ਕਰਦੇ ਹਾਂ। ਆਓ, ਕਬੀਰ ਪੰਥੀਆਂ ਦੇ ਪ੍ਰਸਿੱਧ ਗ੍ਰੰਥ ਚਰਿੱਤ ਬੋਧ ਅਨੁਸਾਰ ਕਬੀਰ ਜੀ ਦਾ ਜਿਹੜਾ ਜਨਮ ਹੈ ਉਹ 1398 ਈਸਵੀ ਦੇ ਵਿੱਚ ਹੋਇਆ ਸੀਗਾ। ਠੀਕ ਹੈ ਜੀ, 1398 ਈਸਵੀ ਦੇ ਵਿੱਚ ਹੋਇਆ ਸੀਗਾ ਕਬੀਰ ਜੀ ਦਾ ਜਨਮ, ਜਿਸ ਨੂੰ ਭਾਈ ਕਾਹਨ ਸਿੰਘ ਨਾਭਾ ਜੀ ਨੇ ਵੀ ਸਹੀ ਮੰਨਿਆ। ਭਾਈ ਕਾਹਨ ਸਿੰਘ ਨਾਭਾ ਜਿਨ੍ਹਾਂ ਨੇ ਕੀ ਮਹਾਨ ਵਿਸ਼ਵ ਪੰਜਾਬੀ ਕੋਸ਼ ਲਿਖਿਆ ਸੀ, ਹਨਾ। ਹਾਂਜੀ, ਨੋਟ ਕਰ ਲਿਓ ਤਰੀਕ ਵਿਦਿਆਰਥੀਓ। ਕਬੀਰ ਜੀ ਦਾ ਜਿਹੜਾ ਜਨਮ ਹੈ ਉਹ ਕਬੀਰ ਪੰਥੀਆਂ ਦੇ ਜਿਹੜਾ ਪ੍ਰਸਿੱਧ ਗ੍ਰੰਥ ਹੈ ਕਬੀਰ ਚਰਿੱਤ ਬੋਧ ਅਨੁਸਾਰ ਵੀ ਕਦੋਂ ਹੋਇਆ? 1398 ਈਸਵੀ 'ਚ ਹੋਇਆ ਮੰਨਿਆ ਜਾਂਦਾ ਹੈ। ਦੂਜਾ ਪ੍ਰਸ਼ਨ ਹੈ ਜੀ, ਪ੍ਰਸ਼ਨ ਟਾਈਪ ਨਹੀਂ ਮੈਂ ਇਹ ਕਰਵਾ ਰਿਹਾ ਤੁਹਾਨੂੰ, ਸਿੱਧੇ ਇੱਕ ਤਰ੍ਹਾਂ ਦੇ ਨੋਟਸ ਟਾਈਪ ਹੀ ਤੁਸੀਂ ਬਣਾ ਰਹੇ ਹੋ, ਹਨਾ। ਮੈਂ ਨੋਟਸ ਟਾਈਪ ਹੀ ਕਰਵਾ ਰਿਹਾ ਤੁਹਾਨੂੰ, ਮੇਨ ਮੇਨ ਜਿਹੜਾ ਕੰਟੈਂਟ ਹੈ ਉਹ ਤੁਹਾਡੇ ਅੱਗੇ ਰੱਖ ਰਹੇ ਹਾਂ, ਹਨਾ। ਪੰਜਾਬੀ ਦਾ ਜੋ ਵੀ ਆਪਣਾ ਪਿਛਲੇ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਦੇ ਪ੍ਰਸ਼ਨ ਆ ਰਹੇ ਨੇ ਉਹ ਮੈਂ ਸਿੱਧੇ ਤੁਹਾਨੂੰ ਉੱਤਰ ਦੇ ਰੂਪ 'ਚ ਕਰਵਾ ਰਿਹਾ। ਆਦਿ ਗ੍ਰੰਥ ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮਦੇਵ ਜੀ ਦੇ ਕੁੱਲ ਕਿੰਨੇ ਸ਼ਬਦ ਸੰਕਲਿਤ ਨੇ? ਕਿੰਨੇ ਨੇ? 61 ਸ਼ਬਦ, ਨੋਟ ਕਰ ਲਓ, 61, 61। ਤੀਜਾ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ 31 ਰਾਗਾਂ ਦੀ ਵਰਤੋਂ ਹੋਈ ਹੈ। ਕਿੰਨਿਆਂ ਦੀ ਹੋਈ ਹੈ? ਕੁੱਲ 31 ਰਾਗਾਂ ਦੀ ਵਰਤੋਂ ਹੋਈ ਹੈ। ਇਹਨਾਂ ਵਿੱਚੋਂ ਨਾਮਦੇਵ ਜੀ ਨੇ ਕਿੰਨੇ ਰਾਗਾਂ 'ਚ ਬਾਣੀ ਰਚੀ ਹੈ? 18 ਰਾਗਾਂ ਦੇ ਵਿੱਚ, ਠੀਕ ਹੈ। ਚੌਥਾ ਜੀ, ਹਾਸ਼ਮ ਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਸਭ ਤੋਂ ਪ੍ਰਸਿੱਧ ਤੇ ਸ੍ਰੇਸ਼ਟ ਕਵੀ ਸੀ। ਜਿਹੜਾ ਹਾਸ਼ਮ ਸ਼ਾਹ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਸਮੇਂ ਹੋਇਆ ਤੇ ਸਭ ਤੋਂ ਪ੍ਰਸਿੱਧ ਸ੍ਰੇਸ਼ਟ ਕਵੀ ਹੋਇਆ। ਕਿੱਸਾ ਸੱਸੀ ਪੁੰਨੂ ਹਾਸ਼ਮ ਸ਼ਾਹ ਦੀ ਸਭ ਤੋਂ ਪ੍ਰਸਿੱਧ ਰਚਨਾ ਹੈ। ਛੇਵਾਂ, ਹਾਸ਼ਮ ਨੇ ਸੱਸੀ ਕਾਹਦੀ ਲਿਖੀ? ਘਰ ਘਰ ਬਿਰਹਾ ਦਾ ਮੁਆਤਾ ਲਗਾ ਦਿੱਤਾ, ਪ੍ਰੇਮ ਦਾ ਭਾਂਬੜ ਬਾਲ ਮਾਰੂਥਲ ਜਗਮਗ ਕਰ ਦਿੱਤਾ। ਹਾਸ਼ਮ ਦੀ ਸੱਸੀ ਦੇ ਤਾਰੀਫ, ਹਾਸ਼ਮ ਦੀ ਜਿਹੜੀ ਸੱਸੀ ਲਿਖੀ ਸੀ ਉਸ ਦੀ ਤਾਰੀਫ ਦੇ ਵਿੱਚ ਵੀ ਇਹ ਸਤਰਾਂ ਕਿਹਨੇ ਲਿਖੀਆਂ ਸੀ? ਇਹ ਬਾਬਾ ਬੁੱਧ ਸਿੰਘ ਜੀ ਨੇ ਆਪਣੀ ਪੁਸਤਕ ਬੰਬੀਹਾ ਬੋਲ ਦੇ ਵਿੱਚ ਲਿਖੀਆਂ ਸਨ। ਠੀਕ ਹੈ ਜੀ। 12 ਮਾਹ ਰਾਗ ਮਾਝ, 52 ਅੱਖਰੀ ਅਤੇ ਸੁਖਮਣੀ ਕਿਸ ਗੁਰੂ ਦੀਆਂ ਲੰਬੀਆਂ ਰਚਨਾਵਾਂ ਨੇ? ਇਹ ਗੁਰੂ ਅਰਜਨ ਦੇਵ ਜੀ ਦੀਆਂ ਨੇ। 12 ਮਾਹ ਰਾਗ ਮਾਝ, 52 ਅੱਖਰੀ ਅਤੇ ਸੁਖਮਣੀ ਕਿਸ ਗੁਰੂ ਦੀਆਂ ਲੰਬੀਆਂ ਰਚਨਾਵਾਂ ਨੇ? ਗੁਰੂ ਅਰਜਨ ਦੇਵ ਜੀ ਦੀਆਂ। ਠੀਕ ਹੈ ਜੀ। ਜੈਤਸਰੀ ਦੀ ਵਾਰ ਨੋਟ ਕਰੀ ਜਾਓ ਬੇਟਾ। ਨੰਬਰ 1 ਜੈਤਸਰੀ ਦੀ ਵਾਰ, ਨੰਬਰ 2 ਮਾਰੂ ਦੀ ਵਾਰ, ਨੰਬਰ 3 ਗੁਜਰੀ ਦੀ ਵਾਰ, ਨੰਬਰ 4 ਗੌੜੀ ਦੀ ਵਾਰ, ਨੰਬਰ 5 ਰਾਮਕਲੀ ਦੀ ਵਾਰ। ਠੀਕ ਹੈ ਜੀ। ਤੇ ਨੰਬਰ 6 ਰਾਗ ਬਸੰਤ ਦੀ ਵਾਰ।
ਇਹ 6 ਵਾਰਾਂ ਕਿਸ ਗੁਰੂ ਸਾਹਿਬ ਦੀਆਂ ਨੇ? ਤੇ ਇਹ 6 ਦੀਆਂ 6 ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਵੀ ਨੇ। ਇਹ ਹੈਗੀਆਂ ਨੇ ਗੁਰੂ ਅਰਜਨ ਦੇਵ ਜੀ ਦੀਆਂ। 10ਵਾਂ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਜੀ ਦੀ ਹੀ ਹੈ ਤੇ ਗੁਰੂ ਅਰਜਨ ਦੇਵ ਜੀ ਦੇ 2216 ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਨੇ ਜਿਹੜੇ ਸ਼ਾਮਲ ਨੇ। ਕਈ ਵਾਰ ਨਾ ਆਪਸ਼ਨ ਆ ਜਾਂਦੀ ਆ 2218 ਜਾਂ ਕਈ ਕਿਤਾਬਾਂ 'ਚ 2218 ਲਿਖਿਆ ਪਰ 2216, ਪਰ ਵਧੇਰੇ ਸਹੀ ਵੀ ਤੁਹਾਨੂੰ ਮੈਂ ਦੱਸ ਦਿੰਦਾ 2216 ਹੀ ਹੈ। ਹਾਂਜੀ, ਇਸਲਾਮ ਅਰਬੀ ਭਾਸ਼ਾ ਦਾ ਸ਼ਬਦ ਹੈ। ਇਸਲਾਮ ਸ਼ਬਦ ਦਾ ਅਰਥ ਕੀ ਹੈ? ਉਹ ਹੈ ਜੀ ਆਗਿਆ ਪੱਤਰ। ਜਿਹੜਾ ਇਸਲਾਮ ਹੈ ਨਾ, ਉਹ ਅਰਬੀ ਭਾਸ਼ਾ ਦਾ ਸ਼ਬਦ ਹੈ, ਨੋਟ ਕਰ ਲਿਓ, ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਇਸਲਾਮ ਸ਼ਬਦ ਦਾ ਅਰਥ ਕੀ? ਆਗਿਆ ਦਾ ਪੱਤਰ। ਕਲਮਾ ਕੀ ਹੈ? ਕਲਮਾ ਇੱਕ ਵਾਕ ਹੈ। ਇਹ ਵਾਕ ਇਸ ਤਰ੍ਹਾਂ ਹੈ, ਲਾ ਇਲਾਹਾ ਕਮਾ ਮੁਹੰਮਦ ਰਸੂਲ ਅੱਲਾਹ। ਇਸ ਦਾ ਅਰਥ ਇਹ ਹੈ ਕਿ ਅੱਲਾਹ ਤੋਂ ਬਿਨਾਂ ਕੋਈ ਹੋਰ ਸਰਵ ਸ੍ਰੇਸ਼ਟ ਸ਼ਕਤੀ ਨਹੀਂ ਹੈ ਅਤੇ ਮੁਹੰਮਦ ਅੱਲਾਹ ਦੇ ਸੰਦੇਸ਼ ਦਾ ਵਾਹਕ ਹੈ। ਠੀਕ ਹੈ, ਜਿਹੜਾ ਮੁਹੰਮਦ ਹੈ ਉਹ ਅੱਲਾਹ ਦੇ ਸੰਦੇਸ਼ ਦਾ ਮੈਸੇਂਜਰ ਹੈ। ਠੀਕ ਹੈ, ਸੋ ਮੈਨੂੰ ਪੂਰੀ ਉਮੀਦ ਹੈ ਆਪ ਜੀ ਨੂੰ ਇਹ ਜਾਣਕਾਰੀ ਸਹਾਇਕ ਸਿੱਧ ਹੋਵੇਗੀ। ਪ੍ਰੋਫੈਸਰ ਆਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਤੁਹਾਨੂੰ। ਪੂਰੀ ਲਗਨ ਦੇ ਨਾਲ, ਪੂਰੀ ਮਿਹਨਤ ਨਾਲ ਤਿਆਰੀ ਕਰਿਆ ਕਰੋ, ਜ਼ਰੂਰ ਕਾਮਯਾਬ ਹੋਵੋਗੇ ਜੀ। ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ YouTube channel 'ਤੇ ਵਿਜ਼ਿਟ ਕਰਦੇ ਰਹੋ ਤੇ ਤੁਹਾਡੇ ਲਈ ਕਾਫੀ ਜਾਣਕਾਰੀ ਜਿਹੜੀ ਹੈ ਇੱਥੇ ਪੇਪਰਾਂ ਦੇ ਕੇਂਦਰੀ ਬਿੰਦੂ ਤੋਂ ਆਪ ਜੀ ਨੂੰ ਮਿਲ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਕੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਣੀ ਜੋ ਰਾਏ ਮਸ਼ਵਰਾ ਹੁੰਦਾ ਉਹ ਤੁਸੀਂ ਜ਼ਰੂਰ ਜਿਹੜਾ ਹੈ ਸਾਡੇ ਨਾਲ ਸਾਂਝਾ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਭ ਨੂੰ।